ਧੰਨ ਵਾਹਿਗੁਰੂ ਜੀਓ। ਕਬੀਰ ਪਰਦੇਸੀ ਕੈ ਘਾਗਰੈ, ਚੌਹਾਂ ਦਿਸ਼ ਲਾਗੀ ਆਗ। ਖਿੰਥਾ ਜਲ ਕੋਇਲਾ ਪਾਈ, ਤਾਗੇ ਆਂਚ ਨ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਜੋਗੀ ਬਪੁੜਾ ਖੇਲਿਓ, ਆਸਨ ਰਹੀ ਵਿਭੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਜ਼ੂਰ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤ ਸੰਗਤ ਰੂਪ ਵਿੱਚ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜੁੜ ਬੈਠਣ ਦਾ ਇਸ ਭਾਗ ਸਮਾਂ ਆਪਾਂ ਸਾਰਿਆਂ ਨੂੰ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ, Gurbani ਦੇ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕਰਦਿਆਂ ਆਪ ਜੀ ਨੇ ਗੁਰੂ ਮਹਾਰਾਜ ਦੇ ਪਾਵਨ ਉੱਤਮ ਉਪਦੇਸ਼ਾਂ ਦੇ ਨਾਲ ਸਾਂਝ ਬਣਾਉਣ ਦਾ ਯਤਨ ਕੀਤਾ ਹੈ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਰਲ ਮਿਲ ਕੇ ਸੰਗਤੀ ਰੂਪ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਤਿਨਾਂ ਦੇ ਮੁਬਾਰਕ ਉਪਦੇਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸੋ ਹੁਣ ਤੱਕ ਆਪਾਂ ਕੁੱਲ ਛਿਆਲੀ ਸ਼ਲੋਕਾਂ ਦੀ ਵਿਚਾਰ ਕੀਤੀ ਹੈ। ਸੰਤਾਲੀ ਨੰਬਰ ਸ਼ਲੋਕ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ।
ਕਿਉਂਕਿ ਜਦੋਂ ਆਪਾਂ ਪਾਵਨ ਬਾਣੀ ਨੂੰ ਲੜੀਵਾਰ ਵਿਚਾਰਦੇ ਹਾਂ, ਖਾਸ ਤੌਰ ਤੇ ਇਹਨਾਂ ਸ਼ਲੋਕਾਂ ਨੂੰ, ਤਾਂ ਇੱਕ ਸ਼ਲੋਕ ਦੀ ਤੰਦ ਦੂਜੇ ਸ਼ਲੋਕ ਦੇ ਨਾਲ ਸਾਂਝੀ ਹੁੰਦੀ ਹੈ, ਭਾਵ ਇੱਕ ਨਿਰੰਤਰ ਵਿਚਾਰ ਪ੍ਰਵਾਹ ਚੱਲਦਾ ਹੈ। ਹਰ ਸ਼ਲੋਕ ਜਿਹੜਾ ਹੈ ਉਹ ਆਪਣੇ ਤੋਂ ਪਹਿਲੇ ਸ਼ਲੋਕ ਦੀ ਵਿਆਖਿਆ ਦਰ ਵਿਆਖਿਆ ਦੇ ਵਿੱਚ ਅਗੇਰੇ ਸਾਨੂੰ ਤੋਰਦਾ ਹੈ। ਭਗਤ ਜੀ ਮਹਾਰਾਜ ਨੇ ਜੀਵ ਨੂੰ ਪਰਦੇਸੀ ਕਿਹਾ। ਪਰਦੇਸੀ ਦਾ ਮਤਲਬ ਹੁੰਦਾ ਕਿਸੇ ਹੋਰ ਦੇਸ਼ ਤੋਂ ਆਇਆ ਹੋਇਆ, ਕਿਸੇ ਹੋਰ ਜਗ੍ਹਾ ਤੇ ਗਿਆ ਹੋਇਆ। ਤੇ ਯਾਦ ਰੱਖੀਏ, ਦੂਜੀ ਜਗ੍ਹਾ ਤੇ ਜਿਵੇਂ ਆਪਾਂ ਇੱਕ ਮੁਲਕ ਤੋਂ ਦੂਜੇ ਮੁਲਕ ਦਾ ਸਫ਼ਰ ਕੀਤਾ, ਸਾਡੇ ਲਈ ਇੱਥੋਂ ਦੀ ਬੋਲੀ ਵੀ ਅਣਜਾਣ ਹੈ, ਸਾਡੇ ਲਈ ਇੱਥੋਂ ਦਾ ਕਲਚਰ ਵੀ ਅਣਜਾਣ ਹੁੰਦਾ ਹੈ, ਇੱਥੋਂ ਦੀ ਭੂਗੋਲਿਕ ਸਥਿਤੀ ਵੀ ਅਣਜਾਣ ਹੁੰਦੀ ਹੈ। ਜਦੋਂ ਮਨੁੱਖ ਦੂਜੀ ਜਗ੍ਹਾ ਤੇ ਜਾ ਕੇ ਪਹੁੰਚਦਾ ਹੈ ਤੇ ਲੋਕਾਂ ਦੇ ਸੁਭਾਅ ਨੂੰ ਵੀ ਸਮਝਣਾ ਉਹਦੇ ਲਈ ਅਜੇ ਬਹੁਤ ਲੰਬੇ ਸਮੇਂ ਦੀ ਮੰਗ ਕਰਦਾ ਹੈ। ਹੌਲੀ ਹੌਲੀ ਮਨੁੱਖ ਦੀ ਐਡਜਸਟਮੈਂਟ ਜਿਹੜੀ ਹੈ ਉਹ ਮਾਨਸਿਕ ਤੌਰ ਦੇ ਉੱਤੇ ਉੱਥੋਂ ਦੇ ਕਲਚਰ ਨਾਲ, ਬੋਲੀ ਨਾਲ, ਭੂਗੋਲਿਕ ਸਥਿਤੀ ਦੇ ਨਾਲ, ਲੋਕਾਂ ਦੇ ਸੁਭਾਅ ਦੇ ਨਾਲ, ਰਹਿਣ ਸਹਿਣ ਨਾਲ, ਵਰਤੋਂ ਵਿਹਾਰ ਨਾਲ ਬਣਦੀ ਹੈ। ਮਹਾਰਾਜ ਨੇ ਜੀਵ ਨੂੰ ਪਰਦੇਸੀ ਇਸ ਕਰਕੇ ਲਿਖਿਆ ਕਿ ਇਹ ਇਸ ਸੰਸਾਰ ਦੇ ਵਿੱਚ ਬੜੇ ਥੋੜ੍ਹੇ ਵਕਤ ਲਈ ਆਇਆ। ਪੁਰਾਣੇ ਸਮੇਂ ਵਿੱਚ ਜੀਵ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮਨੁੱਖ ਜਿਹੜਾ ਸੀ ਉਹ ਆਪਣੇ ਦੇਸ਼ ਦੀਆਂ ਹੱਦਾਂ ਲੰਘ ਕੇ ਕਮਾਈ ਕਰਨ ਵਾਸਤੇ ਜਾਂਦਾ ਸੀ। ਕੋਈ ਨੌਕਰੀ ਪੇਸ਼ਾ ਕਰਨ ਗਿਆ, ਕੋਈ ਵਣਜ ਵਪਾਰ ਕਰਨ ਗਿਆ, ਥੋੜ੍ਹੇ ਸਮੇਂ ਲਈ ਉਹਨੇ ਉੱਥੇ ਜਾਣਾ ਹੈ, ਫਿਰ ਉਹਨੇ ਵਾਪਸ ਆਪਣੇ ਗ੍ਰਾਂ, ਆਪਣੇ ਨਗਰ, ਆਪਣੇ ਵਤਨ ਨੂੰ ਵਾਪਸ ਪਰਤ ਜਾਣਾ ਹੈ। ਬੜੇ ਔਖੇ ਲੰਬੇ ਸਫ਼ਰ ਕਰਕੇ ਲੋਕ ਪਰਦੇਸੀ ਜਾਇਆ ਕਰਦੇ ਸਨ, ਸਾਲਾਂ ਬੱਧੀ ਕਿਰਤਕਾਰ ਕਰਕੇ, ਕਮਾਈ ਕਰਕੇ ਫਿਰ ਵਾਪਸ ਪਰਤਦੇ ਸਨ। ਜ਼ਿੰਦਗੀ ਦਾ ਬੜਾ ਲੰਮਾ ਹਿੱਸਾ ਉਹਨਾਂ ਦਾ ਇਸ ਤਰ੍ਹਾਂ ਗੁਜ਼ਰ ਜਾਂਦਾ ਸੀ। ਕਬੀਰ ਜੀ ਨੇ ਉਹ ਉਦਾਹਰਣ ਵਰਤੀ ਹੈ। ਕਹਿੰਦੇ ਨੇ ਮਨੁੱਖ ਇਸ ਸੰਸਾਰ ਦੇ ਵਿੱਚ ਆਇਆ ਹੈ ਆਪਣੇ ਸਾਹਾਂ ਦੀ ਪੂੰਜੀ ਨੂੰ ਖਰਚ ਕਰਕੇ ਨਾਮ ਨੂੰ ਵਣਜਣ ਲਈ, ਨੇਕ ਅਮਲਾਂ ਦੀ ਖੱਟੀ ਖੱਟਣ ਵਾਸਤੇ। ਇਹ ਸੰਸਾਰ, ਇਹ ਜਗਤ ਇਹਦੇ ਵਾਸਤੇ ਪਰਦੇਸ ਹੈ, ਭਾਵ ਇੱਥੇ ਸਦਾ ਨਹੀਂ ਰਹੇਗਾ, ਸਦਾ ਟਿਕਿਆ ਨਹੀਂ ਰਹਿ ਸਕਦਾ। ਕਿੰਨਾ ਵੀ ਇਸ ਸੰਸਾਰ ਨੂੰ ਆਪਣਾ ਸਮਝੇ, ਓੜਕ ਨੂੰ, ਇਹਦੇ ਨਾਲੋਂ ਇਸ ਦੀ ਫਿਜ਼ੀਕਲ ਸਾਂਝ ਜਿਹੜੀ ਉਹ ਟੁੱਟ ਜਾਣੀ ਹੈ। ਕਿੰਨਾ ਵੀ ਇਸ ਸੰਸਾਰ ਦੀਆਂ ਦੌਲਤਾਂ ਨੂੰ, ਪਦਾਰਥਾਂ ਨੂੰ, ਵਸਤੂਆਂ ਨੂੰ, ਜਾਇਦਾਦਾਂ ਨੂੰ, ਧਰਤੀ ਨੂੰ, ਰਾਜ ਨੂੰ, ਕਿਸੇ ਵੀ ਚੀਜ਼ ਨੂੰ ਆਪਣਾ ਸਮਝੇ, ਪਰ ਇਹਦੇ ਵਾਸਤੇ ਇੱਕ ਲਿਮਟਿਡ ਟਾਈਮ ਲਈ ਇਹ ਸਾਰੀਆਂ ਚੀਜ਼ਾਂ ਨੂੰ ਮਿਲੀਆਂ ਹੋਈਆਂ ਨੇ, ਸਦਾ ਲਈ ਪੱਕੇ ਤੌਰ ਤੇ ਇਹਨੂੰ ਕੁਝ ਵੀ ਨਹੀਂ ਮਿਲਿਆ ਹੋਇਆ।
ਪੱਕੇ ਤੌਰ ਦੇ ਉੱਤੇ ਪਰਮਾਨੈਂਟਲੀ ਕੋਈ ਵੀ ਚੀਜ਼ ਇਹਦੀ ਆਪਣੀ ਨਹੀਂ, ਨਾ ਇਹਦੀ ਦੇਹੀ ਆਪਣੀ ਹੈ, ਨਾ ਰੂਪ ਰੰਗ ਆਕਾਰ ਆਪਣਾ ਹੈ, ਨਾ ਦੌਲਤ ਆਪਣੀ, ਨਾ ਜਾਇਦਾਦ ਆਪਣੀ, ਨਾ ਸਾਂਝਾਂ। ਪਰਮਾਨੈਂਟਲੀ ਕੋਈ ਚੀਜ਼ ਵੀ ਨਹੀਂ। ਤੁਸੀਂ ਵੇਖੋ, ਕੋਈ ਰਿਲੇਸ਼ਨ ਪਰਮਾਨੈਂਟਲੀ ਨਹੀਂ, ਕੋਈ ਸੰਸਾਰ ਦਾ ਧਨ ਮਾਲ ਰਾਜ ਭਾਗ, ਕੋਈ ਵੀ ਵਸਤੂ ਸਦਾ ਵਾਸਤੇ ਇਸ ਮਨੁੱਖ ਨੂੰ ਨਹੀਂ ਮਿਲੀ ਹੋਈ, ਇੱਕ ਅਮਾਨਤ ਦੇ ਤੌਰ ਤੇ ਮਿਲੀ ਹੋਈ। ਜਿਵੇਂ ਬੰਦਾ ਕਿਸੇ ਪ੍ਰਦੇਸ਼ ਜਾਂਦਾ ਹੈ, ਉਹ ਟਾਰਗੇਟ ਹੁੰਦਾ ਵੀ ਮੈਂ ਇੰਨੇ ਸਾਲ ਇੱਥੇ ਰਹਿਣਾ ਹੈ, ਇੰਨੀ ਕੁ ਮੇਰੇ ਕੋਲ ਸਰਕਾਰੀ ਤੌਰ ਤੇ ਮਾਨਤਾ ਹੈ, ਉਹ ਉੱਥੇ ਰਹਿੰਦਾ। ਜੇ ਉਹ ਹੱਕ ਜਤਾਉਣ ਲੱਗੇ ਤੇ ਲੋਕ ਆਲੇ ਦੁਆਲੇ ਕਹਿੰਦੇ ਨੇ ਵੀ ਤੂੰ ਕਮਾਈ ਕਰਨ ਆਇਆ, ਆਪਣਾ ਕੰਮ ਕਰ ਤੇ ਵਾਪਸ ਤੂੰ ਜਾਣਾ ਹੈ, ਇੱਥੇ ਤੇਰਾ ਕੋਈ ਘਰ ਨਹੀਂ, ਇਹ ਜਾਇਦਾਦ ਤੇਰੀ ਨਹੀਂ, ਇਹ ਧਨ ਮਾਲ ਤੇਰਾ ਨਹੀਂ, ਤੂੰ ਜਿਹੜੀ ਕਮਾਈ ਕਰਨ ਆਇਆ ਤੂੰ ਉਹ ਕਰ, ਤੂੰ ਦੂਜਿਆਂ ਦੀ ਜਗ੍ਹਾ ਤੇ ਹੱਕ ਨਾ ਜਤਾਉਂਦਾ ਫਿਰ, ਤੂੰ ਤੇ ਪਰਦੇਸੀ ਬੰਦਾ ਹੈ। ਤੇ ਸੂਝਵਾਨ ਪਰਦੇਸੀ ਜਦੋਂ ਦੂਜੀ ਜਗ੍ਹਾ ਦੇ ਉੱਤੇ ਜਾਂਦਾ ਤੇ ਉਹ ਜੰਜਾਲ ਖੜੇ ਨਹੀਂ ਕਰਦਾ, ਨਾ ਕਿਸੇ ਨਾਲ ਫਸਾਦ ਕਰਦਾ। ਉਹਨੂੰ ਹੁੰਦਾ ਵੀ ਮੈਂ ਤਾਂ ਪਰਦੇਸੀ ਬੰਦਾ, ਮੈਂ ਤਾਂ ਚਲੇ ਜਾਣਾ। ਨਾ ਹੀ ਉਹ ਬਹੁਤੀਆਂ ਡੂੰਘੀਆਂ ਲੰਮੀਆਂ ਰਿਸ਼ਤੇਦਾਰੀਆਂ ਬਣਾਉਂਦਾ ਵੀ ਬਾਅਦ ਵਿੱਚ ਤੋੜਨ ਲੱਗਿਆਂ ਤਕਲੀਫ ਹੋਵੇ, ਨਾ ਹੀ ਉਹ ਕਿਸੇ ਮਾਮਲੇ 'ਚ ਫਸਦਾ, ਨਾ ਹੀ ਉਹ ਦੂਜਿਆਂ ਦੀਆਂ ਵਸਤੂਆਂ ਤੇ ਹੱਕ ਜਤਾਉਂਦਾ, ਕਿਉਂਕਿ ਉਹਨੂੰ ਇਸ ਗੱਲ ਦਾ ਸਿਆਣੇ ਪੁਰਖ ਨੂੰ ਇਲਮ ਹੁੰਦਾ ਵੀ ਮੈਂ ਤਾਂ ਇੰਨੇ ਕੁ ਲਿਮਟਿਡ ਟਾਈਮ ਲਈ ਆਇਆ ਤੇ ਜਦੋਂ ਮੇਰਾ ਵੀਜ਼ਾ ਮੁੱਕ ਗਿਆ ਮੈਨੂੰ ਵਾਪਸ ਜਾਣਾ ਪੈਣਾ, ਤਾਂ ਮੈਂ ਐਵੇਂ ਲੋਕਾਂ ਨਾਲ ਕੋਰਟ ਕਚਹਿਰੀਆਂ 'ਚ ਉਲਝਦਾ ਫਿਰਾਂ ਵੀ ਆਹ ਘਰ ਮੇਰਾ, ਮੈਂ ਇੱਥੇ ਪੰਜ ਸਾਲ ਤੋਂ ਰਹਿ ਰਿਹਾ, ਮੈਂ ਹੁਣ ਇੱਥੇ ਦਾਅਵਾ ਕਰਾਂ, ਨਹੀਂ, ਇਸ ਤਰ੍ਹਾਂ ਨਹੀਂ। ਉਹਨੂੰ ਆਪਣੀ ਲਿਮਟ ਦਾ ਪਤਾ ਹੈ। ਜਿਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰਮੁਖ ਭਗਤ ਸੰਤ ਕਹਿੰਦੀ, ਉਹਨੂੰ ਆਪਣੀ ਲਿਮਟ ਦਾ ਪਤਾ ਹੈ, ਸਾਨੂੰ ਨਹੀਂ ਪਤਾ। ਬਸ ਉਹਨਾਂ 'ਚ ਤੇ ਸਾਡੇ 'ਚ ਇਹ ਫਰਕ ਹੈ। ਉਹ ਕਹਿੰਦੇ ਨੇ ਅਸੀਂ ਮਾਮਲਿਆਂ ਵਿੱਚ ਉਲਝਣ ਤੋਂ ਬਚਦੇ ਹਾਂ, ਫਜ਼ੂਲ ਦੀਆਂ ਬੇਅਰਥੀਆਂ ਲੜਾਈਆਂ ਅਸੀਂ ਨਹੀਂ ਲੜਦੇ, ਵੀ ਐਵੇਂ ਵਿਅਰਥ ਵਿੱਚ ਹਉ ਦੀ ਲੜਾਈ, ਦਵੈਸ਼ ਦੀ ਲੜਾਈ, ਨਫ਼ਰਤ ਦੀ ਲੜਾਈ, ਇਹਨਾਂ 'ਚੋਂ ਨਹੀਂ ਪੈਂਦੇ। ਉਹ ਕਹਿੰਦੇ ਨੇ ਵੀ ਨਹੀਂ, ਬੜਾ ਲਿਮਟਿਡ ਜਿਹਾ ਸਮਾਂ ਹੈ, ਆਪਣੇ ਕੀਮਤੀ ਜੀਵਨ ਨੂੰ ਇਹਨਾਂ ਚੀਜ਼ਾਂ 'ਚ ਅਜਾਈਂ ਨਹੀਂ ਰੋਲਣਾ ਚਾਹੀਦਾ, ਇਹਨਾਂ ਤੋਂ ਜਿੰਨਾ ਬਚ ਕੇ ਦੂਰੀ ਬਣਾ ਕੇ ਤੁਰਿਆ ਜਾ ਸਕੇ ਓਨਾ ਹੀ ਯਤਨ ਕਰਨਾ ਚਾਹੀਦਾ। ਦੂਜਾ ਪਹਿਲੂ ਉਹਨਾਂ ਦਾ ਇਹ ਹੈ ਵੀ ਉਹ ਇਸ ਗੱਲ ਵੱਲ ਬੜੇ ਚੇਤੰਨ ਹੁੰਦੇ ਨੇ ਵੀ ਅਸੀਂ ਜਿਸ ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਜਿਸ ਵਸਤੂ ਨੂੰ ਵਿਹਾਜਣ ਆਏ ਹਾਂ, ਮਨੁੱਖਾ ਜਨਮ ਮਿਲਿਆ ਤੇ ਮਨੁੱਖ ਬਣ ਕੇ ਵਿਚਰ ਸਕੀਏ, ਕੋਸ਼ਿਸ਼ ਉਹਨਾਂ ਦੀ ਇਹ ਰਹਿੰਦੀ ਹੈ। ਨੇਕ ਅਮਲ ਕੀਤੇ ਜਾਣ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਉਹਨਾਂ ਦਾ ਆਪਣੇ ਏਮ, ਆਪਣੇ ਮਕਸਦ ਵੱਲ ਧਿਆਨ ਰਹਿੰਦਾ ਹੈ, ਕਦੇ ਵੀ ਉਹ ਬੇਧਿਆਨੇ ਨਹੀਂ ਹੁੰਦੇ, ਸਾਵਧਾਨ ਇਕਾਗਰ ਚੀਤ ਹੋ ਕੇ ਵਿਚਰਦੇ ਨੇ। ਪਰ ਕਬੀਰ ਜੀ ਨੇ ਇੱਥੇ ਜਿਹੜੀ ਵਿਆਖਿਆ ਕੀਤੀ ਉਹ ਸਾਡੇ ਵਰਗੇ ਬੇਧਿਆਨੇ ਲੋਕਾਂ ਦੀ ਕੀਤੀ ਹੈ।
ਜਿਨ੍ਹਾਂ ਨੂੰ ਨਾ ਜ਼ਿੰਦਗੀ ਦਾ ਮਕਸਦ ਚੇਤਾ ਹੈ, ਨਾ ਟੀਚੇ ਦਾ ਪਤਾ ਹੈ, ਮਾਮਲਿਆਂ ਵਿੱਚ ਫਸੇ ਹੋਏ ਹਾਂ, ਉਲਝੇ ਹੋਏ ਹਾਂ ਬੁਰੀ ਤਰ੍ਹਾਂ, ਇਸ ਭੁਲੇਖੇ ਵਿੱਚ ਆ ਵੀ ਅਸੀਂ ਪਰਮਾਨੈਂਟਲੀ ਇੱਥੇ ਹਾਂ। ਜਿੱਧਰ ਦੀ ਗੁਜ਼ਰਦੇ ਹਾਂ ਉੱਧਰ ਹੀ ਮਾਮਲੇ ਖੜ੍ਹੇ ਕਰ ਲੈਂਦੇ ਹਾਂ, ਸਮੱਸਿਆਵਾਂ ਪੈਦਾ ਕਰ ਲੈਂਦੇ ਹਾਂ, ਉਲਝਣਾਂ ਦਾ ਤਾਣਾ ਬਾਣਾ ਬੁਣ ਲੈਂਦੇ ਹਾਂ ਅਤੇ ਉਹਦੇ 'ਚ ਉਲਝੀ ਤੁਰੇ ਜਾਂਦੇ ਹਾਂ। ਅਤੇ ਸਾਨੂੰ ਲੱਗਦਾ ਇਹ ਸਦਾ ਵਾਸਤੇ ਇਸੇ ਤਰ੍ਹਾਂ ਹੀ ਰਹਿਣਾ ਹੈ ਜਿਸ ਤਰ੍ਹਾਂ ਦਾ ਅਸੀਂ ਸੋਚਦੇ ਹਾਂ। ਪਰ ਓੜਕ ਨੂੰ ਜਿਸ ਵੇਲੇ ਸੱਦਾ ਆਉਂਦਾ ਹੈ ਤਾਂ ਮਨੁੱਖ ਹੰਸ ਚਲਸੀ ਡੁੰਮਣਾ। ਮਹਾਰਾਜ ਨੇ ਬਾਣੀ 'ਚ ਸ਼ਬਦ ਵਰਤਿਆ, ਹੰਸ ਚਲਸੀ ਡੁੰਮਣਾ ਐ ਤਨ ਢੇਰੀ ਥੀ। ਡੁੰਮਣਾ ਦਾ ਮਤਲਬ ਦੁਚਿੱਤੇਪਨ 'ਚ, ਖਬਰ ਨਹੀਂ ਸੀ ਵੀ ਸੱਦਾ ਆ ਜਾਣਾ ਹੈ, ਵੀਜ਼ਾ ਮੁੱਕ ਜਾਣਾ ਹੈ। ਸੱਦਾ ਆ ਗਿਆ, ਤੁਰਨਾ ਪਿਆ। ਇੱਧਰ ਜੰਜਾਲ ਸਹੇੜੇ ਸਨ, ਨਾ ਇੱਧਰੋਂ ਛੱਡਣ ਜੋਗਾ ਨਾ ਉੱਧਰੋਂ ਨਾ ਕਰਨ ਜੋਗਾ। ਇਹ ਉਵੇਂ ਦੀ ਖੇਡ ਹੈ ਵੀ ਸਾਰੀ ਪੂੰਜੀ ਵੀ ਬੰਦਾ ਲਾ ਬੈਠੇ ਤੇ ਉੱਧਰੋਂ ਇਮੀਗ੍ਰੇਸ਼ਨ ਵਾਲੇ ਆ ਪੁਲਿਸ ਲੈ ਕੇ ਆ ਜਾਣ ਵੀ ਤੂੰ ਜਾਂਦਾ ਨਹੀਂ ਹੁਣ, ਤੂੰ ਤਾਂ ਓਵਰਸਟੇ ਹੋ ਰਿਹਾ। ਤੇ ਉਹ ਜਿਨ੍ਹਾਂ ਨੂੰ ਪੈਸੇ ਫੜਾਏ, ਖਲਾਰਾ ਜੋ ਖਲਾਰਾ, ਉਹ ਵੀ ਇਕੱਠਾ ਕਰਨ ਦਾ ਮੌਕਾ ਹੀ ਨਹੀਂ। ਉਹ ਕਹਿੰਦੇ ਵੀ ਨਹੀਂ, ਹੁਣ ਤੈਨੂੰ ਨਾਲ ਹੀ ਲੈ ਕੇ ਜਾਣਾ ਹੈ ਤੇ ਜਹਾਜ਼ 'ਤੇ ਚਾੜ੍ਹ ਕੇ ਮੁੜਨਾ ਹੈ, ਤੈਨੂੰ ਮੋਹਲਤ ਨਹੀਂ ਦਿੱਤੀ ਜਾ ਸਕਦੀ। ਉਹ ਫਿਰ ਕਹਿੰਦਾ ਜੀ ਮੈਨੂੰ ਮੇਰੇ ਫਲਾਨੇ ਕੋਲ ਉਧਾਰ ਪਿਆ ਹੈ, ਫਲਾਨੇ ਕੋਲ ਮੇਰਾ ਆਹ ਮਾਮਲਾ ਚੱਲਦਾ ਹੈ, ਫਲਾਨੇ ਕੋਲ ਮੈਂ ਇੰਨੇ। ਉਹ ਕਹਿੰਦੇ ਇਹਨਾਂ ਇਹਨਾਂ ਚੀਜ਼ਾਂ ਦਾ ਸਮਾਂ ਮੁੱਕ ਗਿਆ, ਉਹ ਤੇਰੀ ਸਮੱਸਿਆ ਸਾਡੀ ਨਹੀਂ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨਾਰ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਖਬਰ ਹੈ ਕਿ ਤੁਰਨਾ ਹੈ, ਉਹ ਵਿਥਾਰ ਇੰਨਾ ਨਹੀਂ ਕਰਦੇ ਵੀ ਬਾਅਦ ਵਿੱਚ ਦੁਚਿੱਤੀ ਚ ਪੈਣ। ਉਹ ਐਵੇਂ ਧਰਤੀਆਂ ਪੁੱਟ ਪੁੱਟ ਕੇ, ਪੁਰਾਣੇ ਸਮੇਂ 'ਚ ਲੋਕ, ਅੱਜ ਕੱਲ੍ਹ ਹੋਰ ਤਰੀਕਾ ਹੈ, ਉਹਨਾਂ ਸਮੇਂ ਦੌਲਤਾਂ ਦੱਬਦੇ ਸਨ, ਕਈ ਵਾਰ ਪਰਿਵਾਰ ਦੇ ਜੀਆਂ ਨੂੰ ਵੀ ਨਾ ਦੱਸਣਾ, ਯਕੀਨ ਨਹੀਂ ਸੀ। ਜਿੰਨਾ ਉਹ ਆਪਣੇ 'ਤੇ ਯਕੀਨ ਕਰਦੇ ਸਨ ਕਿਸੇ 'ਤੇ ਨਹੀਂ। ਉਹਨਾਂ ਨੂੰ ਲੱਗਦਾ ਸਾਰਾ ਪਰਿਵਾਰ ਮੇਰੇ ਜਿੰਨਾ ਸਿਆਣਾ ਨਹੀਂ, ਖਰਚ ਲੈਣਗੇ, ਇੱਥੇ ਮੈਂ ਇਹਨੂੰ ਸੇਵ ਕਰਕੇ ਰੱਖਿਆ ਹੋਇਆ। ਸਾਹਾਂ ਦਾ ਡੋਰ ਕਦੋਂ ਟੁੱਟ ਜਾਏ ਪਤਾ ਨਹੀਂ ਸੀ। ਧਨ ਧਰਤੀ ਤਨ ਹੋਏ ਗਏ ਧੂੜ, ਆਖਰੀ ਸਾਹ ਨਿਕਲ ਗਿਆ, ਉਹ ਧਰਤੀ ਦੱਬਿਆ ਰਿਹਾ, ਕਿਸੇ ਨੂੰ ਖਬਰ ਨਹੀਂ ਹੋਈ। ਜਿਨ੍ਹਾਂ ਦੇ ਕੰਮ ਆਉਣਾ ਸੀ ਉਹਨਾਂ ਦੇ ਕੰਮ ਵੀ ਨਾ ਆਇਆ। ਸਦੀਆਂ ਬਾਅਦ ਕਿਸੇ ਘੁਮਿਆਰ ਨੇ ਉੱਥੋਂ ਮਿੱਟੀ ਪੁੱਟੀ, ਭਾਂਡੇ ਬਣਾਉਣ ਵਾਲੇ ਨੇ, ਤੇ ਉਹਨੇ ਵੇਖਿਆ ਵੀ ਇਹ ਤਾਂ ਦੋ ਸੌ ਸਾਲ ਪੁਰਾਣੇ ਸਿੱਕੇ ਨੇ, ਕੰਮ ਉਹਦੇ ਵੀ ਕੱਖ ਨਹੀਂ ਆਏ। ਜਦੋਂ ਉਹਨਾਂ ਦਾ ਕੋਈ ਮੁੱਲ ਸੀ ਉਦੋਂ ਵਰਤੋਂ 'ਚ ਨਹੀਂ ਲਿਆਂਦੇ, ਸਾਂਭੇ ਗਏ। ਦੋ ਸੌ ਸਾਲ ਬਾਅਦ ਜਿਹਨੂੰ ਲੱਭੇ ਉਹਦੇ ਕਿਸੇ ਕੰਮ ਨਾ ਆਏ। ਉਦੋਂ ਸਾਰਾ ਕੁਝ ਹੀ ਬਦਲ ਚੁੱਕਿਆ ਸੀ, ਕਰੰਸੀ ਬਦਲ ਗਈ, ਰਾਜ ਬਦਲ ਗਏ, ਚੀਜ਼ਾਂ ਬਦਲ ਗਈਆਂ। ਉਹਨਾਂ ਕਿਹਾ ਜੀ ਇਹ ਤਾਂ ਹੁਣ ਤਾਂਬਾ ਹੈ, ਤਾਂਬੇ ਦੇ ਭਾਅ ਜਾਏਗਾ, ਹੁਣ ਤਾਂ ਇਹ ਚੱਲਦਾ ਹੀ ਨਹੀਂ ਸਿੱਕਾ ਜਿਹੜਾ ਤੂੰ ਲੈ ਕੇ ਆਇਆ।
ਇਸ ਤਰ੍ਹਾਂ ਵੀ ਵਾਪਰ ਜਾਣ। ਮਹਾਰਾਜ ਨੇ ਇਸ ਜਗ੍ਹਾ ਤੇ ਉਦਾਹਰਨਾਂ ਦੇ ਕੇ ਸਮਝਾਇਆ ਵੀ ਮਨੁੱਖ ਅੱਜ ਵਿੱਚ ਜੀਣ ਦਾ ਚੱਜ ਭੁੱਲ ਜਾਂਦਾ ਹੈ। ਉਹ ਜੀਵਨ ਵਾਸਤੇ ਘੱਟ ਜਿਉਂਦਾ ਹੈ, ਜ਼ਿੰਦਗੀ ਨੂੰ ਮਾਣਦਾ ਨਹੀਂ, ਪਰ ਉਹ ਵਾਸ਼ਨਾਵਾਂ ਦਾ ਪਸਾਰਾ ਇੰਨਾ ਪਸਾਰ ਲੈਂਦਾ ਵੀ ਉਹਦੇ ਕੋਲੋਂ ਆਪਣਾ ਆਪ ਸੰਕੋਚਿਆ ਨਹੀਂ ਜਾਂਦਾ। ਹੰਸ ਚੱਲਸੀ ਡੁੰਬਣਾ, ਦੁਚਿੱਤੇਪਨ 'ਚ ਹੀ ਤੁਰ ਜਾਂਦਾ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਪਰਦੇਸੀ ਕਾ ਘਾਗਰ ਹੈ। ਇਹ ਜੀਵ ਪਰਦੇਸੀ ਹੈ, ਸੰਸਾਰ ਵਿੱਚ ਆਇਆ, ਯਾਤਰਾ ਲਈ ਆਇਆ। ਘਾਗਰਾ ਸ਼ਬਦ ਦਾ ਮਤਲਬ ਘੱਗਰਾ ਜਾਂ ਚੋਲਾ ਨਹੀਂ, ਸੰਸਕ੍ਰਿਤ ਦਾ ਸ਼ਬਦ ਹੈ ਘੱਗਰ। ਇਸ ਦਾ ਮਤਲਬ ਹੁੰਦਾ ਹੈ ਦਰਵਾਜ਼ਾ, ਡੋਰ। ਇਹ ਜੀਵ ਪਰਦੇਸੀ ਹੈ, ਇਹਦੇ ਜਿਹੜੇ ਗਿਆਨ ਇੰਦਰੇ ਨੇ, ਦਰਵਾਜ਼ੇ ਨੇ ਸਰੀਰ ਦੇ, ਸਾਰੇ ਤ੍ਰਿਸ਼ਨਾ ਦੀ ਅੱਗ 'ਚ ਸੜ ਰਹੇ ਨੇ ਬੁਰੀ ਤਰ੍ਹਾਂ। ਚੌਂ ਦਿਸ਼ ਲਾਗੀ ਆਗ। ਇਹਨੇ ਆਪਣੇ ਚਾਰ ਚੁਫੇਰੇ ਯਾਨੀ ਸਾਰੇ ਜੀਵਨ ਵਿੱਚ ਤ੍ਰਿਸ਼ਨਾ ਦੀ ਅੱਗ ਹੀ ਬਾਲੀ ਹੈ ਸਾਰੀ ਉਮਰ। ਤ੍ਰਿਸ਼ਨਾ ਦਾ ਮਤਲਬ ਹੈ ਇੰਨੀ ਹਾਈਐਸਟ ਲੈਵਲ ਦੇ ਉੱਤੇ ਖਾਹਿਸ਼ ਵਧੀ ਹੋਈ ਹੈ ਵੀ ਉਹਦੇ ਵਿੱਚ ਯਤਨਾਂ ਦਾ ਬਾਲਣ ਸੁੱਟੀ ਜਾਂਦਾ ਹੈ, ਪਦਾਰਥ ਜਿੰਨੇ ਪੈਂਦੇ ਜਾਂਦੇ ਨੇ ਸੰਤੁਸ਼ਟੀ ਕੋਈ ਨਹੀਂ ਹੁੰਦੀ। ਇੱਕ ਤਾਂ ਹੁੰਦਾ ਨਾ ਵੀ ਇੰਨੀ ਕੁ ਮੇਰੀ ਚਾਹਤ ਹੈ, ਖਾਹਿਸ਼ ਹੈ, ਇੱਛਾ ਹੈ, ਪੂਰੀ ਹੋਵੇ ਤੇ ਬੰਦੇ ਨੂੰ ਸਬਰ ਵੀ ਆਏ, ਸੰਤੁਸ਼ਟੀ ਵੀ ਹੋਵੇ ਤੇ ਅੰਦਰੋਂ ਸ਼ੁਕਰ ਵੀ ਨਿਕਲੇ ਵੀ ਮਾਲਕਾ ਸ਼ੁਕਰ ਹੈ, ਜਿੱਥੇ ਰੱਖਾਂ ਬੈਕੁੰਠ ਤੇ ਥਾਈ। ਪਰ ਇਹ ਤੇ ਲੈਵਲ, ਇਹ ਤਾਂ ਤਾਲੀ ਹੈ ਨਹੀਂ। ਸਮੱਸਿਆ ਕੀ ਬਣੀ ਹੋਈ ਹੈ ਵੀ ਇੰਨੀ ਹਾਈਐਸਟ ਲੈਵਲ ਦੇ ਉੱਤੇ ਅੰਦਰ ਭੁੱਖ ਹੈ, ਕਿਸੇ ਪਦਾਰਥ ਨਾਲੋਂ ਸ਼ਾਂਤ ਨਹੀਂ ਹੋ ਰਹੀ, ਕਿਸੇ ਚੀਜ਼ ਨਾਲੋਂ ਬੁਝ ਨਹੀਂ ਰਹੀ। ਕੋਈ ਘੜੀ ਜੀਵਨ 'ਚ ਐਸੀ ਨਹੀਂ ਆਉਂਦੀ ਜਦੋਂ ਇਹਦੇ ਅੰਦਰ ਹੂਕ ਬਣ ਕੇ ਸ਼ੁਕਰ ਨਿਕਲੇ ਵੀ ਵਾਹਿਗੁਰੂ ਤੇਰਾ ਸ਼ੁਕਰ ਹੈ, ਠੀਕ ਹੈ, ਜੋ ਵੀ ਹੈ ਠੀਕ ਹੈ। ਜਦੋਂ ਵੀ ਇਹਦੇ ਦਿਲ ਦਾ ਹਾਲ ਜਾਣੋਗੇ ਤੁਸੀਂ ਇਸ ਨੂੰ ਲੋੜਵੰਦਾ ਹੀ ਪਾਓਗੇ, ਪਛੜਿਆ ਹੋਇਆ ਹੀ ਪਾਓਗੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਰੱਜੇਗਾ। ਪਤਾ ਕਿਉਂ? ਜਦੋਂ ਇਦੋਂ ਵੀ ਥੋੜ੍ਹਾ ਸੀ ਨਾ, ਇਹ ਉਦੋਂ ਵੀ ਕਹਿ ਰਿਹਾ ਸੀ ਇੰਨਾ ਮਿਲੇਗਾ ਤੇ ਰੱਜਾਂਗਾ, ਸੰਤੁਸ਼ਟੀ, ਸੁੱਖ, ਉਹ ਨਹੀਂ ਆਏਗਾ ਇਹਦੇ ਜੀਵਨ 'ਚ, ਭੁੱਲ ਜਾਓ। ਇਹ ਉਵੇਂ ਦੀ ਖੇਡ ਹੈ। ਕੋਈ ਬੰਦਾ ਬਾਲਟੀ ਨਾਲ ਲੱਜ ਬੰਨ੍ਹ ਕੇ ਖੂਹ 'ਚੋਂ ਪਾਣੀ ਕੱਢ ਰਿਹਾ ਹੈ ਤੇ ਪਾਣੀ ਨਹੀਂ ਪੈ ਰਿਹਾ ਉਹਦੇ 'ਚ, ਇੱਕ ਬੂੰਦ ਵੀ ਨਹੀਂ ਬਾਹਰ ਆਉਂਦੀ, ਕਿਉਂਕਿ ਬਾਲਟੀ ਦਾ ਥੱਲਾ ਹੀ ਨਹੀਂ ਸੀ।
ਹੁਣ ਉਹ ਜਿਸ ਤਰ੍ਹਾਂ ਵਿੱਚ ਸੁੱਟੇ ਉਸ ਤਰ੍ਹਾਂ ਹੀ ਬਾਹਰ ਕੱਢ ਲੈ। ਹੁਣ ਪਾਣੀ ਤਾਂ ਬਾਹਰ ਤਾਂ ਨਿਕਲੇ ਜਦ ਪਾਣੀ ਜਿਸ ਜੀ ਚੀਜ਼ ਵਿੱਚ ਟਿਕਣਾ ਉਹਦਾ ਥੱਲਾ ਵੀ ਤੇ ਹੋਵੇ ਨਾ ਬਾਲਟੀ ਦਾ, ਉਹ ਹੈ ਹੀ ਨਹੀਂ, ਕਿਵੇਂ ਨਿਕਲੇ? ਘੜਾ ਥੱਲਿਓਂ ਟੁੱਟਾ ਹੋਵੇ, ਉਹਨੂੰ ਤੁਸੀਂ ਉੱਤੋਂ ਮੂੰਹ ਤੋਂ ਬੰਨ੍ਹ ਕੇ ਥੱਲਿਓਂ ਵਗਾ ਦਿਓ ਪਾਣੀ, ਪਾਣੀ ਥੋੜ੍ਹਾ ਬਾਹਰ ਆਉਣਾ। ਗੁਰੂ ਸਾਹਿਬ ਜੀ ਕਹਿੰਦੇ ਨੇ ਜੇ ਮਨ ਦਾ ਸੰਤੋਖ ਦਾ ਥੱਲਾ ਨਹੀਂ, ਇਹ ਭਰ ਕਿਵੇਂ ਸਕਦਾ? ਕਦੇ ਨਹੀਂ ਭਰ ਸਕਦਾ। ਮਹਾਰਾਜ ਨੇ ਬਾਣੀ 'ਚ ਇੱਕ ਉਦਾਹਰਣ ਦਿੱਤੀ ਹੈ, ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ। ਤ੍ਰਿਸ਼ਨਾ ਨੂੰ ਵਿਖਿਆ ਕਿਹਾ, ਜਿਉ ਪਾਵਕ ਈਂਧਨ ਨਹੀਂ ਧਰਾਪੈ ਬਿਨ ਹਰ ਕਹਾਂ ਗਾਈ। ਅੱਗ ਕਦੇ ਰੱਜਦੀ ਹੈ ਵੀ ਭਾਵੇਂ ਜਿੰਨੀਆਂ ਮਰਜ਼ੀ ਤੂੰ ਸਾਰੀ ਦੁਨੀਆ ਦੀ ਲੱਕੜ ਉਹਦੇ 'ਚ ਸੁੱਟ ਦਿਓ, ਅੱਗ ਉਨੀ ਉੱਚੀ ਬਲੇਗੀ। ਜੇ ਤੁਸੀਂ ਸੋਚੋ ਵੀ ਮੈਂ ਲੱਕੜਾਂ ਸੁੱਟੀ ਜਾਣੀਆਂ, ਜਦੋਂ ਅੱਗ ਰੱਜ ਗਈ ਆਪੇ ਬੁਝ ਜਾਏਗੀ, ਇੱਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਹੋਏਗਾ। ਅੱਗ ਉਨੀ ਹੀ ਭੜਕੇਗੀ ਜਿੰਨੀ ਉਹਦੇ 'ਚ ਲੱਕੜ ਪਏਗੀ, ਵਾਸ਼ਨਾ ਉਨੀ ਹੀ ਭੜਕੇਗੀ ਜਿੰਨਾ ਤੁਸੀਂ ਉਹਦਾ ਅਭਿਆਸ ਕਰਦੇ ਜਾਓਗੇ। ਵਾਸ਼ਨਾ ਦੇ ਅਭਿਆਸ ਵਿੱਚ ਵਿਘਨ ਪੈਣ ਨਾਲ ਹੀ ਇਹ ਵਾਸ਼ਨਾ ਦੀ ਅੱਗ ਮੱਧਮ ਪੈਂਦੀ ਏ। ਲੱਕੜਾਂ ਪਾਉਣੀਆਂ ਬੰਦ ਕਰਾਂਗੇ ਤਾਂ ਅੱਗ ਮੱਧਮ ਪਏਗੀ, ਲੱਕੜਾਂ ਸੁੱਟੋਗੇ ਉਨੀ ਉੱਚੀ ਜਾਏਗੀ। ਵਾਸ਼ਨਾ ਉਨੀ ਪ੍ਰਫੁੱਲਤ ਹੁੰਦੀ ਹੈ ਜਿੰਨਾ ਵਾਸ਼ਨਾ ਦਾ ਅਭਿਆਸ ਹੁੰਦਾ ਹੈ। ਜਿੰਨਾ ਉਸ ਚੀਜ਼ ਦੀ ਤੁਸੀਂ ਪ੍ਰੈਕਟਿਸ ਕਰੀ ਜਾਓਗੇ ਉਨੀ ਵੱਧਦੀ ਤੁਰੀ ਜਾਏਗੀ। ਨਫ਼ਰਤ ਨੂੰ ਜਿੰਨਾ ਤੁਸੀਂ ਵਧਾਈ ਜਾਓ ਵਧੀ ਜਾਏਗੀ, ਹੰਕਾਰ ਜਿੰਨਾ ਵਧਾਈ ਜਾਓ ਵਧੀ ਜਾਏਗਾ, ਲੋਭ ਜਿੰਨਾ ਵਧਾਈ ਜਾਓ ਵਧੀ, ਕਦੇ ਘਟੇਗਾ ਨਹੀਂ। ਜਿੰਨਾ ਇਹਦਾ ਅਭਿਆਸ ਹੁੰਦਾ ਗਿਆ ਇਹਨੇ ਹੋਰ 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 ਅਗੇਰੇ ਹੜ੍ਹ ਦੇ ਪਾਣੀ ਵਾਂਗ ਇਸ ਦਾ ਜੋਸ਼ ਵੱਧਦਾ ਜਾਣਾ। ਸਾਹਿਬ ਜੀ ਕਹਿੰਦੇ ਨੇ ਕਬੀਰ ਪਰਦੇਸੀ ਕੈ ਘਾਗਰੈ, ਪਰਦੇਸੀ ਦੇ ਗਿਆਨ ਇੰਦਰੀ ਰੂਪੀ ਦਰਵਾਜ਼ਿਆਂ ਦੇ ਚੌਂ ਦਿਸ ਭਾਵ ਆਲੇ ਦੁਆਲੇ ਸਾਰੇ ਜੀਵਨ ਦੇ ਵਿੱਚ ਤ੍ਰਿਸ਼ਨਾ ਦੀ ਅੱਗ, ਵਾਸ਼ਨਾਵਾਂ ਦੀ ਅੱਗ ਭੜਕੀ ਹੋਈ ਹੈ। ਖਿੰਥਾ ਜਲ ਕੋਇਲਾ ਭਈ, ਖਿੰਥਾ ਦਾ ਮਤਲਬ ਹੈ ਸਰੀਰ ਦੀ ਗੋਦੜੀ ਸੜ ਕੇ ਕੋਲੇ ਹੋ ਗਈ। ਤ੍ਰਿਸ਼ਨਾ ਦੀ ਅੱਗ ਵਿੱਚ, ਵਾਸ਼ਨਾ ਦੀ ਅੱਗ ਵਿੱਚ ਸਾਰਾ ਸਰੀਰ ਝੁਲਸ ਕੇ ਕੋਲੇ ਹੋ ਗਿਆ, ਭਾਵ ਸੜਿਆ ਪਿਆ, ਕੋਈ ਗਿਆਨ ਇੰਦਰਾ ਨਹੀਂ ਬਚਿਆ। ਪੁੱਛੀਏ ਮਹਾਰਾਜ ਨੂੰ, ਕੋਈ ਜਗਤ ਵਿੱਚ ਐਸਾ ਵੀ ਹੈ ਜਿਹਦਾ ਬਚਾਅ ਹੋਇਆ? ਕਹਿੰਦੇ ਤਾਗੇ ਆਂਚ ਨਾ ਲਾਗ। ਜਿਵੇਂ ਗੋਦੜੀ ਹੈ ਨਾ ਫਕੀਰ ਦੀ, ਉਹ ਟਾਕੀਆਂ ਨਾਲ ਜੋੜੀ ਹੋਈ, ਆਪਣੇ ਵੀ ਕੱਪੜੇ ਨੇ ਸੀਤੇ ਨਾ ਧਾਗੇ ਨਾਲ। ਇਹ ਗਿਆਨ ਇੰਦਰਿਆਂ ਨੂੰ, ਕਰਮ ਇੰਦਰਿਆਂ ਨੂੰ ਬੰਨ੍ਹ ਕੇ ਕਿਹੜੀ ਚੀਜ਼ ਰੱਖ ਰਹੀ ਹੈ? ਆਤਮਾ। ਆਤਮਾ ਧਾਗਾ ਹੈ ਸਰੀਰ ਦਾ, ਜਿਹਨੇ ਸਰੀਰ ਨੂੰ ਗੰਢਿਆ ਹੋਇਆ। ਅੱਖਾਂ ਵੇਖ ਰਹੀਆਂ, ਕੰਨ ਸੁਣ ਰਿਹਾ, ਸਰੀਰ ਟਹਿਕ ਰਿਹਾ। ਇਹਦਾ ਮਤਲਬ ਇਸ ਵੱਖ-ਵੱਖ ਅੰਗਾਂ ਨੂੰ ਜੋੜ ਕੇ ਕਿਰਿਆਸ਼ੀਲ ਕਰਨ ਵਾਲੀ ਜਿਹੜੀ ਸੱਤਾ ਹੈ ਉਹ ਧਾਗਾ ਮੂਲ ਰੂਪ 'ਚ ਆਤਮਾ ਹੈ। ਕਬੀਰ ਜੀ ਨੇ ਆਤਮਾ ਨੂੰ ਧਾਗਾ ਕਿਹਾ, ਸਰੀਰ ਨੂੰ ਗੋਦੜੀ ਕਿਹਾ, ਜਿਹੜੀ ਵੱਖ-ਵੱਖ ਟਾਕੀਆਂ ਨਾਲ, ਅੰਗਾਂ ਦੇ ਨਾਲ ਪਰੋਈ ਹੋਈ ਹੈ।
ਤੇ ਇਹਨਾਂ ਨੂੰ ਪਰੋਣ ਦਾ ਜਿਹੜਾ ਸਾਧਨ ਉਹ ਆਤਮਾ ਹੈ, ਚੇਤਨਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਪਣੇ ਇੰਦਰੀਆਂ ਨੂੰ ਵਾਸ਼ਨਾਵਾਂ ਦੇ ਅਭਿਆਸ ਤੋਂ ਬਚਾ ਲਿਆ, ਉਹਨਾਂ ਦੀ ਆਤਮਾ ਤੱਕ ਅੱਗ ਨਹੀਂ ਪਹੁੰਚੀ। ਦੂਜੇ ਤਾਂ ਸੜ ਕੇ ਕੋਲਾ ਹੋ ਗਏ, ਅੰਦਰੋਂ ਮਰ ਗਏ, ਡੈੱਡ ਹੋ ਗਏ, ਪਰ ਉਹਨਾਂ ਦੀ ਆਤਮਾ ਰੂਪ ਧਾਗੇ ਨੂੰ ਸਾੜ ਨਹੀਂ ਸਕੀ ਅਗਨੀ। ਉਹ ਤ੍ਰਿਸ਼ਨਾ ਤੋਂ ਬਚ ਗਏ, ਵਾਸ਼ਨਾ ਤੋਂ ਬਚ ਗਏ, ਉਹਨਾਂ ਦਾ ਤਨ ਮਨ ਥੀਵੈ ਹਰਿਆ ਹੋ ਗਿਆ। ਅਗਲੇਰੇ ਬਚਨ ਵਿੱਚ ਕਹਿੰਦੇ ਨੇ, ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਪਰਦੇਸੀ ਮਨੁੱਖ ਨੂੰ ਜੋਗੀ ਵੀ ਕਿਹਾ। ਜਿਵੇਂ ਜੋਗੀ ਇੱਕ ਜਗ੍ਹਾ ਨਹੀਂ ਨਾ ਟਿਕਦਾ, ਇਸ ਪਿੰਡ ਆਇਆ ਅਗਲੇ ਪਿੰਡ, ਅਗਲੇ ਪਿੰਡ। ਹੁਣ ਤਾਂ ਖੈਰ ਜੋਗੀਆਂ ਨੇ ਮਹਿਲ ਪਾ ਲਿਆ, ਸਮਾਂ ਬਦਲ ਗਿਆ ਨਾ, ਹੁਣ ਤਾਂ ਵਕਤ ਬਦਲ। ਉਦੋਂ ਜੋਗੀ ਇੱਕ ਜਗ੍ਹਾ ਨਹੀਂ ਸਨ ਟਿਕਦੇ, ਇੱਕ ਜਗ੍ਹਾ ਤੋਂ ਇੱਕ, ਇੱਕ ਤੀਰਥ ਤੋਂ ਦੂਜੇ ਤੀਰਥ, ਦੂਜੇ ਤੀਰਥ ਤੋਂ ਤੀਜੇ ਤੀਰਥ। ਉਹ ਕਹਿੰਦੇ ਸਨ ਟਿਕਣਾ ਹੁੰਦਾ ਤੇ ਘਰ ਨਾ ਰਹਿੰਦੇ, ਇੱਕ ਜਗ੍ਹਾ ਤੇ ਰੁਕੇ ਮੋਹ ਪੈ ਜਾਣਾ, ਤੁਰਦੇ ਰਹੋ, ਤੀਰਥਾਂ ਤੇ ਰਹੋ, ਰੁਕ ਰੁਕਣਾ ਤੇ ਉੱਥੇ ਰੁਕਣਾ, ਨਹੀਂ ਤਾਂ ਨਹੀਂ, ਕਿਤੇ ਨਹੀਂ ਰੁਕਣਾ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉਹ ਜੋਗੀ ਜਿਹਦੇ ਗਲ 'ਚ ਖਫਣੀ ਹੈ, ਜਿਹਦੇ ਗਲ 'ਚ ਗੋਦੜੀ ਹੈ, ਹੱਥ ਵਿੱਚ ਖੱਪਰ ਹੈ, ਭਿੱਖਿਆ ਮੰਗਣ ਵਾਸਤੇ ਦਰਵਾਜ਼ੇ ਦਰਵਾਜ਼ੇ ਤੇ ਜਾ ਕੇ, ਕਹਿੰਦੇ ਨੇ ਇਹ ਮਨੁੱਖ ਜੋਗੀ ਦੀ ਫੇਰੀ ਵਾਂਗ ਇਸ ਸੰਸਾਰ 'ਚ ਫੇਰੀ ਪਾਉਣ ਆਇਆ ਹੈ। ਸਰੀਰ ਰੂਪ ਇਹਦੇ ਗਲ ਦੇ ਵਿੱਚ, ਆਤਮਾ ਦੇ ਗਲ ਦੇ ਵਿੱਚ ਸਰੀਰ ਰੂਪ ਗੋਦੜੀ ਹੈ, ਜਿਹੜੀ ਵਿਸ਼ਨਿਆਂ ਵਿਕਾਰਾਂ ਤੇ ਵਾਸ਼ਨਾਵਾਂ 'ਚ, ਤ੍ਰਿਸ਼ਨਾ 'ਚ ਸੜੀ ਪਈ ਹੈ। ਜਿਹੜਾ ਖੱਪਰ ਹੈ ਮਨ, ਮਨ ਦਾ ਖੱਪਰ ਲੈ ਕੇ ਦਰਵਾਜ਼ੇ ਦਰਵਾਜ਼ੇ ਦੇ ਉੱਤੇ ਵਾਸ਼ਨਾਵਾਂ ਦੀ ਭੀਖ ਮੰਗਦਾ। ਕਿਸੇ ਕੋਲ ਵਸਤੂ ਵਹਿੰਦਾ ਤੇ ਲਲਚਾ ਜਾਂਦਾ, ਭੀਖ ਹੀ ਤੇ ਹੈ। ਜਾਨੀ ਪਰ ਧਨ ਪਰ ਧਨ ਪਰਤੀ ਨਿੰਦਾ, ਬੁਰਾਈ ਕਰਨੀ ਹੈ ਤੇ ਦੂਜੇ ਦੀ, ਧਨ ਵੇਖਣਾ ਤੇ ਦੂਜੇ ਦਾ, ਤਨ ਵੇਖਣਾ ਤੇ ਦੂਜੇ ਦਾ, ਰਸ਼ਕ ਈਰਖਾ ਕਰਨੀ ਹੈ ਤੇ ਦੂਜੇ ਵੱਲ ਵੇਖ ਕੇ ਨਫ਼ਰਤ ਕਰਨੀ ਹੈ, ਤੇ ਜੋ ਕੁਝ ਹੈ ਸਭ ਬਾਹਰ ਮੁਖੀ ਹੈ, ਸਮੱਸਿਆ ਹੀ ਦੂਜੇ ਤੋਂ ਹੈ। ਆਪਣੇ ਆਪ ਵੱਲ ਝਾਤ ਨਹੀਂ ਮਾਰਦਾ, ਕਦੇ ਆਪਣੇ ਮਾੜੇ ਕਰਮ ਤੋਂ ਨਫ਼ਰਤ ਨਹੀਂ ਕਰਦਾ। ਕਮਾਲ ਦੀ ਖੇਡ ਹੈ, ਆਪਣੇ ਮਾੜੇ ਕੰਮ ਤੋਂ ਵੀ ਨਫ਼ਰਤ ਨਹੀਂ ਕਰਦਾ, ਦੂਜੇ ਦੇ ਚੰਗੇ ਤੋਂ ਵੀ ਕਰਦਾ। ਆਪਣੇ ਕੋਲ ਬਹੁਤਾ ਵੇਖ ਕੇ ਸ਼ੁਕਰ ਨਹੀਂ ਕਰਦਾ, ਦੂਜੇ ਕੋਲ ਥੋੜਾ ਜਿਹਾ ਵੱਧ ਵੇਖ ਕੇ ਸਮੱਸਿਆ ਖੜੀ ਹੋ ਜਾਂਦੀ ਹੈ। ਆਪਣੀ ਥਾਲੀ 'ਚ ਪਈ ਹੋਈ ਰੋਟੀ ਦਾ ਸਵਾਦ ਮਾਣਨ ਦੀ ਬਜਾਏ ਦੂਜੇ ਦੀ ਥਾਲੀ ਵੱਲ ਵੇਖ ਕੇ ਦੁਖੀ ਹੁੰਦਾ ਹੈ। ਸਾਰਾ ਕੁਝ ਬਾਹਰ ਮੁਖੀ ਹੈ, ਸਾਰਾ ਕੁਝ ਹੀ।
ਸਤਿਗੁਰੂ ਮਹਾਰਾਜ ਕਹਿੰਦੇ ਨੇ ਇਵੇਂ ਇਹ ਮਨ ਦਾ ਖੱਪਰ ਭਿੱਖਿਆ ਪਾਤਰ ਫੜ ਕੇ ਦਰਵਾਜ਼ੇ ਦਰਵਾਜ਼ੇ ਤੇ ਭੀਖ ਮੰਗਦਾ। ਕਿਤੋਂ ਇਹਦੇ ਭਿੱਖਿਆ ਪਾਤਰ ਇਹਦੇ ਖੱਪਰ ਵਿੱਚ ਨਫ਼ਰਤ ਦੀ ਭੀਖ ਪੈਂਦੀ ਏ, ਕਿਤਿਓਂ ਲੋਭ ਦੀ, ਕਿਤਿਓਂ ਕਾਮ ਦੀ, ਕਿਤਿਓਂ ਵਾਸ਼ਨਾ ਦੀ, ਤੇ ਇਹੀ ਭੀਖਿਆ ਮੰਗਦਾ ਸਾਰੇ ਪਾਸੇ। ਕਹਿੰਦੇ ਨੇ ਇਹਦਾ ਇੱਕ ਖੱਪਰ ਵੀ ਟੁੱਟ ਫੁੱਟ ਗਿਆ, ਭਾਵ ਤਬਾਹ ਹੋ ਗਿਆ। ਵਾਸ਼ਨਾਵਾਂ ਦੀ ਭੀਖ ਮੰਗ ਮੰਗ ਕੇ ਮੰਗ ਮੰਗ ਕੇ ਇਹਦਾ ਮਨ ਰੂਪ ਖੱਪਰ ਵੀ ਤਬਾਹ ਬਰਬਾਦ ਹੋਇਆ ਪਿਆ। ਫਿਰ ਫਰਮਾਉਂਦੇ ਨੇ ਜੋਗੀ ਬਪੁੜਾ ਖੇਲਿਓ। ਇਹ ਜੀਵ ਜੋਗੀ ਵਿਚਾਰਾ ਜ਼ਿੰਦਗੀ ਦੀ ਖੇਡ ਹਾਰ ਕੇ ਜਾ ਰਿਹਾ, ਜੀਵਨ ਦੀ ਬਾਜੀ ਹਾਰ ਗਿਆ, ਇਹਨਾਂ ਕੰਮਾਂ 'ਚ ਹੀ ਹਾਰ ਗਿਆ। ਜੀਵਨ ਇਸ ਵਾਸਤੇ ਨਹੀਂ ਸੀ, ਦੁਨੀਆ ਦਾ ਕੂੜਾ ਮੈਂ ਇਕੱਠਾ ਕਰਦਾ ਰਵਾਂ, ਕੀ ਜ਼ਰੂਰਤ ਸੀ। ਆਪਾਂ ਇੱਥੇ ਵੇਖਦੇ ਹਾਂ ਜਿਹੜੇ ਮਨੁੱਖ ਡਰੱਗ ਲੈਂਦੇ ਨੇ ਉਹਨਾਂ ਨੂੰ ਹੋਮਲੈਸ ਕਹਿ ਦਿੰਦੇ ਨੇ। ਤੁਸੀਂ ਵੇਖਦੇ ਨਹੀਂ ਨਿੱਕੀ ਨਿੱਕੀ ਟੁੱਟੀ ਭੱਜੀ ਹਰ ਚੀਜ਼ ਉਹ ਇਕੱਠੀ ਕਰਕੇ ਨਾਲ ਨਾਲ ਹੁੰਜੀ ਫਿਰਦੇ। ਕੈਸੀ ਤਰਸ ਤਰਸ ਵਾਲੀ ਦੀਨ ਵਾਲੀ ਦਸ਼ਾ ਹੈ ਵਿਚਾਰਿਆਂ ਦੀ। ਆਮ ਬੰਦਾ ਉਹਨਾਂ ਚੀਜ਼ ਨੂੰ ਬਾਹਰ ਸੁੱਟ ਦਿੰਦਾ, ਉਹ ਇਕੱਠੀ ਕਰ ਲੈਂਦੇ। ਮੈਲੇ ਕੁਚੀਲੇ ਕੱਪੜੇ ਨੇ, ਪਤਾ ਨਹੀਂ ਕਿੱਥੇ ਰਹਿਣਾ ਹੈ, ਕਿੱਥੋਂ ਖਾਣਾ ਹੈ, ਕਿੱਥੇ ਸੌਣਾ ਹੈ, ਕੋਈ ਜਾਨੀ ਇਲਮ ਨਹੀਂ, ਜ਼ਿੰਦਗੀ ਦਾ ਪਤਾ ਹੀ ਕੁਝ ਨਹੀਂ ਵੀ ਜੀਵਨ ਕੀ ਹੈ। ਨਸ਼ੇ ਨੇ ਆਤਮਾ ਨੂੰ, ਮਨ ਨੂੰ, ਸੁਰਤ ਨੂੰ, ਦਿਮਾਗ ਨੂੰ ਤਬਾਹ ਕੀਤਾ ਪਿਆ। ਸਰੀਰ ਵੀ ਬਰਬਾਦ ਕੀਤਾ ਹੈ, ਦਿਮਾਗ ਵੀ ਬਰਬਾਦ ਕੀਤਾ ਹੈ। ਉਹ ਬਸ ਬੈਠੇ ਨੇ ਤੇ ਬੈਠੇ ਨੇ, ਧੁੱਪ ਛਾਂ ਠੰਡ ਗਰਮੀ ਸਰਦ ਕੱਖ ਵੀ ਨਹੀਂ। ਪਰ ਕੂੜਾ ਜਿਹਾ ਜਾਇਆ ਜਿਹੀਆਂ ਚੀਜ਼ਾਂ ਇਕੱਠੀਆਂ, ਉਹਨਾਂ ਨੂੰ ਹੀ ਉਹ ਪ੍ਰਾਪਰਟੀ ਸਮਝ ਸਾਡੀ ਪ੍ਰਾਪਰਟੀ ਹੈ, ਸਾਡੀ ਚੀਜ਼ ਹੈ। ਹੋ ਸਕਦਾ ਉਹਨਾਂ ਚੀਜ਼ਾਂ ਲਈ ਉਹ ਆਪਸ 'ਚ ਵੀ ਲੜ ਪੈਂਦੇ ਹੋਣ ਵੀ ਇਹ ਮੇਰੀ ਹੈ। ਕਮਾਲ ਦੀ ਦਸ਼ਾ ਹੈ ਨਾ, ਕਿੰਨੀ ਕਿੰਨੀ ਤਰਸਯੋਗ ਹਾਲਤ ਹੈ। ਪਰ ਦੂਜੇ ਪਹਿਲੂ ਤੋਂ ਸੋਚੋ ਵੀ ਅਸੀਂ ਸਾਰੇ ਹੀ ਮਾਇਆ ਦੇ ਨਸ਼ੇ ਵਿੱਚ ਹਾਂ ਤੇ ਕਿੰਨਾ ਕੂੜਾ ਇਕੱਠਾ ਕਰਦੇ ਹਾਂ ਅਸੀਂ। ਖਾਸ ਤੌਰ ਤੇ ਜੋ ਦੂਜੇ ਲਈ ਵੀ ਮਾੜੀ ਚੀਜ਼ ਹੈ ਉਹ ਅਸੀਂ ਚੁੱਕ ਕੇ ਆਪਣੇ ਕੋਲ ਆਪਣੇ ਮਨ 'ਚ ਭਰਦੇ ਰਹਿੰਦੇ ਹਾਂ। ਕੋਈ ਚੰਗਾ ਪਹਿਨ ਰਿਹਾ ਹੈ, ਸਮੱਸਿਆ ਮੈਨੂੰ ਹੈ। ਕੋਈ ਚੰਗਾ ਖਾ ਰਿਹਾ ਹੈ, ਸਮੱਸਿਆ ਮੈਨੂੰ ਹੈ। ਕੋਈ ਚੰਗ ਕੋਈ ਹੱਸ ਰਿਹਾ, ਸਮੱਸਿਆ ਮੈਨੂੰ ਹੈ। ਕੋਈ ਕਿਸੇ ਨਾਲ ਚੰਗੀ ਸਾਂਝ ਰੱਖ ਰਿਹਾ, ਸਮੱਸਿਆ ਮੈਨੂੰ ਹੈ। ਹੁਣ ਇਹ ਸਮੱਸਿਆ ਮੇਰੀ ਥੋੜ੍ਹਾ ਸੀ, ਇਹ ਜੋ ਮੈਂ ਚੁੱਕ ਰਿਹਾ ਇਹਦੀ ਮੈਨੂੰ ਲੋੜ ਹੈ।
ਕਿਸੇ ਨੂੰ ਮੈਂ ਨੀਵਾਂ ਕਹਿ ਰਿਹਾ, ਕਿਸੇ ਨੂੰ ਮੈਂ ਮਾੜਾ ਕਹਿ ਰਿਹਾ, ਕਿਸੇ ਨੂੰ ਮੈਂ ਭੰਡ ਰਿਹਾ, ਕਿਸੇ ਨੂੰ ਮੈਂ ਕਈ ਕੁਝ ਕਰ ਰਿਹਾ, ਕਿਸੇ ਖਿਲਾਫ ਸਾਜ਼ਿਸ਼ ਰਚ ਰਿਹਾ, ਕਿਸੇ ਨਾਲ ਸ਼ਰਾਰਤ ਕਰ ਰਿਹਾ। ਇਹ ਜਿਸ ਪਾਸੇ ਮੈਂ ਆਪਣਾ ਜੀਵਨ ਲਾਇਆ ਹੋਇਆ, ਲੋੜ ਹੈ ਇਹਨਾਂ ਚੀਜ਼ਾਂ ਦੀ? ਇਹ ਮਾਮਲਿਆਂ 'ਚ ਫਸਣ ਦੀ ਮੈਨੂੰ ਜ਼ਰੂਰਤ ਸੀ? ਜ਼ਰਾ ਸੋਚੋ, ਜੇ ਸਾਰੇ ਭਾਰ ਲਾਹ ਕੇ ਇੱਕ ਪਾਸੇ ਰੱਖੇ ਹੋਣ, ਫਿਰ ਇਮੈਜਨ ਕਰਕੇ ਵੇਖੀਏ ਵੀ ਜਿਹੜੀ ਜ਼ਿੰਦਗੀ ਫੇਰ ਹੈ, ਜਿੱਥੇ ਇਹੋ ਜਿਹਾ ਕੋਈ ਕਚਰਾ ਮੈਂ ਇਕੱਠਾ ਨਹੀਂ ਕਰ ਰਿਹਾ, ਜਿੱਥੇ ਇਹੋ ਜਿਹੇ ਮਾਮਲਿਆਂ 'ਚ ਮੈਂ ਫਸ ਹੀ ਨਹੀਂ ਰਿਹਾ, ਉਹ ਜੀਵਨ ਕੈਸਾ ਕਮਾਲ ਦਾ ਜੀਵਨ ਹੈ। ਕੋਈ ਭਾਰ ਨਹੀਂ, ਕੋਈ ਸਮੱਸਿਆ ਨਹੀਂ, ਸ਼ਾਂਤ ਮਨ ਹੈ, ਟਿਕੀ ਹੋਈ ਬਿਰਤੀ ਹੈ, ਆਨੰਦ ਹੀ ਆਨੰਦ ਹੈ। ਮੇਰੇ ਕੋਲ ਥੋੜ੍ਹਾ ਵੀ ਹੈ ਤਾਂ ਮੈਨੂੰ ਬਹੁਤਾ ਲੱਗਦਾ ਹੈ। ਹੁਣ ਅਸ਼ਾਂਤੀ ਤੇ ਭਟਕਣਾ ਇਹਨਾਂ ਚੀਜ਼ਾਂ 'ਚ ਹੈ। ਬੰਦਾ ਜਦੋਂ ਧਰਮ ਦੀ ਦੁਨੀਆ 'ਚ ਆਉਂਦਾ ਤੇ ਕਹਿੰਦਾ ਵਾਹਿਗੁਰੂ ਜੀ ਮਨ ਨੂੰ ਸ਼ਾਂਤੀ ਬਖਸ਼ੋ। ਮਹਾਰਾਜ ਕਹਿੰਦੇ ਭਾਰ ਲਾਹ ਦੇ, ਕੂੜਾ ਸੁੱਟ ਦੇ, ਜੋ ਕੋਈ ਤੂੰ ਇਕੱਠਾ ਕਰਦਾ ਹੈ ਆਦਤ ਬਦਲ। ਆਜ ਮਿਲਾਵਾ ਸ਼ੇਖ ਫਰੀਦ, ਟਾਕਿਮ ਕੂੰਜੜੀਆਂ ਮਨੋਂ ਮਚਿੰਦੜੀਆਂ। ਮਨ ਨੂੰ ਭੜਕਾਉਣ ਵਾਲੀਆਂ ਵਾਸ਼ਨਾਵਾਂ ਦਾ ਖਹਿੜਾ ਛੱਡ ਦੇ, ਅੱਜ ਹੀ ਰੱਬ ਮਿਲਿਆ ਲੈ। ਰੱਬ ਤਾਂ ਇੱਥੋਂ ਦੂਰ ਥੋੜ੍ਹੀ, ਤੂੰ ਰੱਬ ਨੂੰ ਆਵਾਜ਼ਾਂ ਮਾਰਦਾ। ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਜੋਗੀ ਬਪੁੜਾ ਖੇਲਿਓ। ਬਪੁੜਾ ਵਿਚਾਰਾ ਇਹ ਜੀਵ ਜੋਗੀਆਂ ਦੀ ਫੇਰੀ ਪਾਉਣ ਆਇਆ, ਜੋਗੀਆਂ ਵਾਸਤੇ ਸੰਸਾਰ ਵਿੱਚ ਜੀਵਨ ਦੀ ਬਾਜੀ ਹਾਰ ਰਿਹਾ। ਆਸਣ ਰਹੀ ਵਿਭੂਤ, ਆਸਣ ਦਾ ਮਤਲਬ ਹੈ ਓੜਕ ਨੂੰ ਇਹਦੇ ਜੀਵਨ ਦੇ ਪੱਲੇ ਖੁਆਰੀ ਪਈ, ਖੇਹ ਸੁਆਹ ਪਈ ਨੂੰ। ਵਿਭੂਤ ਦਾ ਮਤਲਬ ਹੁੰਦਾ ਸੁਆਹ। ਜਿਵੇਂ ਕੋਈ ਜੋਗੀ ਜੋਗ ਨਾ ਕਮਾ ਸਕਿਆ, ਉਲਟਾ ਨਸ਼ੇੜੀ ਬਣ ਕੇ ਤੇ ਹੋਰ ਬੜੇ ਸਮੱਸਿਆਵਾਂ ਵਾਪਸ ਆਇਆ ਨਾ, ਜਿਸ ਵੇਲੇ ਘਰ ਵੀਹ ਸਾਲੀ ਨਿੱਕਾ ਜਿਹਾ ਸੀ, ਜੋਗੀਆਂ ਚ ਰਲ ਗਿਆ ਤੇ ਲੜਾਈਆਂ ਲੈ ਕੇ ਸਜ਼ਾ ਕੱਟ ਕੇ ਹੋਰ ਬੜੇ ਮਾਮਲੇ ਫਸ ਗਏ ਤੇ ਵੀਹ ਸਾਲੀ ਘਰੇ ਆ ਗਿਆ। ਲੰਮੀਆਂ ਲੰਮੀਆਂ ਜਟਾਵਾਂ, ਸਰੀਰ ਤੇ ਸੁਆਹ ਮਲੀ ਹੋਈ, ਬੁਰੇ ਹਾਲ। ਮਾਂ ਪਿਓ ਨੇ ਵੇਖਿਆ, ਉਹਨਾਂ ਦਰਵਾਜ਼ਾ ਖੋਲ੍ਹਿਆ ਵੀ ਆ ਜਾ ਹੁਣ। ਪੁੱਛਿਆ ਵੀ ਤੂੰ ਕਿੱਧਰ ਗਿਆ ਸਾਂ? ਕਹਿੰਦਾ ਮੈਂ ਤਾਂ ਜੋਗੀ ਬਣ ਗਿਆ ਸਾਂ। ਫਿਰ ਆਪਣੀ ਕਹਾਣੀ ਸੁਣਾਉਣ ਲੱਗਿਆ, ਮੈਂ ਫਲਾਨੇ ਨਾਲ ਲੜਿਆ, ਮੈਨੂੰ ਇੰਨੇ ਚਿਰ ਦੀ ਸਜ਼ਾ ਹੋਈ, ਫਿਰ ਮੈਂ ਡਰੱਗ ਵੇਚਣ ਲੱਗਿਆ, ਫਿਰ ਮੇਰੇ ਕੋਲੋਂ ਫਲਾਨੇ ਨਾਲ ਝਗੜਾ ਹੋ ਗਿਆ, ਫਿਰ ਮੈਂ ਫਲਾਨੀ ਜਗ੍ਹਾ 'ਤੇ ਫਸ ਗਿਆ, ਫਿਰ ਮੈਂ ਉਹ ਕਹਿੰਦੇ ਵੀ ਗਿਆ ਤਾਂ ਤੂੰ ਜੋਗ ਕਮਾਉਣ ਸਾਂ, ਆਇਆ ਤੂੰ ਵੈਲੀ ਬਣ ਕੇ ਹੈ, ਬਦਮਾਸ਼ ਬਣ ਕੇ ਹੈ।
ਤੇ ਉਹਦਾ ਬਾਪ ਕਹਿੰਦਾ ਵੀ ਤੇਰੇ ਪੱਲੇ ਤੇ ਆ ਸਵਾਹ ਹੀ ਰਹਿ ਗਈ ਫਿਰ, ਬਾਕੀ ਆ ਜਿਹੜੀ ਸਰੀਰ ਤੇ ਮਲੀ ਫਿਰਦਾ, ਖੱਟਿਆ ਕਮਾਇਆ ਤਾਂ ਤੂੰ ਕੱਖ ਨਾ, ਤੂੰ ਪਰਿਵਾਰ ਦਾ ਖੱਟਿਆ, ਨਾ ਸੰਸਾਰ ਦਾ ਖੱਟਿਆ, ਨਾ ਪਰਮਾਰਥ ਦਾ ਖੱਟਿਆ, ਜਿਹਦੇ ਲਈ ਤੂੰ ਗਿਆ ਸਾਂ ਭੁਲੇਖੇ 'ਚ ਵੀ ਉੱਥੋਂ ਪਰਮਾਰਥ ਖੱਟਣਾ, ਆਹ ਸਵਾਹ ਹੀ ਤੇਰੇ ਪੱਲੇ ਆ ਜਿਹੜੀ ਤੂੰ ਸਰੀਰ ਤੇ ਮਲ ਕੇ ਘਰੋਂ ਨਿਕਲਿਆ ਸਾਂ ਤੇ ਉਹੀ ਮਲ ਕੇ ਘਰੇ ਆ ਗਿਆ। ਆਸਨ ਰਹੀ ਵਿਭੂਤ। ਕਬੀਰ ਜੀ ਕਹਿੰਦੇ ਨੇ ਜਿਨ੍ਹਾਂ ਵਾਸ਼ਨਾਵਾਂ 'ਚ ਗਿਆਨ ਇੰਦਰੇ ਸੜ ਮੂਏ, ਆਤਮਾ ਕਾਲੀ ਹੋ ਗਈ, ਮਨ ਪਲੀਤ ਹੋ ਗਿਆ, ਉਹਨਾਂ ਵਾਸ਼ਨਾਵਾਂ ਦੀ ਅੱਗ 'ਚੋਂ ਸਵਾਹ ਹੀ ਸਾਡੇ ਪੱਲੇ ਰਹੀ, ਬਾਕੀ ਕੱਖ ਨਹੀਂ ਬਚਿਆ। ਮੂੰਹ ਕਾਲ ਖਾਈ, ਹੋਰ ਕੁਝ ਨਹੀਂ ਆਇਆ। ਮਨੁੱਖ ਆਪਣੇ ਸਫ਼ਰ ਨੂੰ ਵੇਖੇ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਵੀ ਤੂੰ ਜ਼ਿੰਦਗੀ ਦੇ ਇੰਨੇ ਸਮੇਂ 'ਚ ਖੱਟੀ ਕੀ ਖੱਟੀ ਏ, ਕਮਾਈ ਕੀ ਕੀਤੀ ਏ, ਤੇਰੇ ਮਨ ਨੂੰ ਸੰਤੁਸ਼ਟੀ ਕੀ ਹੈ? ਜੇ ਨਹੀਂ ਤਾਂ ਫੇਰ ਖੇਹ ਤੇ ਖਰਾਬੀ ਔਰ ਖੁਆਰੀ ਹੀ ਤੇਰੇ ਪੱਲੇ ਹੈ। ਇਹ ਤੈਨੂੰ ਆਪਣੇ ਜੀਵਨ ਦੀ ਵਿਚਾਰ ਕਰਨੀ ਚਾਹੀਏ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।